ਬਰਤਾਨੀਆ ਦੇ ਵਿੱਚ ਖੰਡੇ ਨੂੰ ਮਾਰ ਦਿੱਤਾ ਗਿਆ ਹੈ। ਇੱਥੇ ਹਰਿਆਣੇ ਦੇ ਵਿੱਚ ਦੀਪ ਸਿੰਘ ਸਿੱਧੂ ਨੂੰ ਮਾਰਤਾ ਹੈ, ਪੰਜਾਬ ਦੇ ਵਿੱਚ ਮੂਸੇਵਾਲੇ ਨੂੰ ਮਾਰ ਦਿੱਤਾ ਹੈ। ਸਿੱਖਾਂ ਦੇ ਉੱਤੇ ਬਹੁਤ ਭਾਰੀ ਜ਼ੁਲਮ ਹੋ ਰਿਹਾ ਹੈ।
ਬੀਜੇਪੀ ਨੇ ਕੀਤਾ, ਕਹਿੰਦੇ ਉਹ ਕੋਈ ਸਰਕਾਰ, ਕੇਂਦਰ ਦੀ ਸਰਕਾਰ ਕਰ ਨਹੀਂ ਸਕਦੀ।
ਮੁਸੀਬਤ ਪਾਤੀ ਹੈ। ਹੁਣ ਤਾਂ ਮੋਦੀ ਬਾਹਰ ਨਹੀਂ ਜਾ ਸਕਦਾ ਹੈ ਕਿ ਉੱਥੇ ਸਿੱਖਾਂ ਨੇ ਮੁਜ਼ਾਹਰੇ ਕਰਨੇ ਹੈ, ਇੱਥੇ ਵੀ ਕਰਨੇ ਹੈ। ਜਿਹੜਾ ਯੱਬ ਪਾਇਆ ਹੈ ਅਮਿਤ ਸ਼ਾਹ ਨੇ, ਕਿਹੜੇ ਕੰਮ ਉਹਨੇ ਕੀਤੇ ਆ, ਦੱਸੋ ਮੈਨੂੰ।
ਸੋ ਬਿਲਕੁਲ jagjit singh dallewal ਕਿਸਾਨ ਆਗੂ ਦਾ ਹਾਲ ਚਾਲ ਜਾਣਨ ਦੇ ਲਈ ਸਰਦਾਰ simranjit singh mann ਜਿਹੜੇ ਨੇ ਅੱਜ ਹਸਪਤਾਲ ਵਿਖੇ ਪਹੁੰਚੇ ਸਨ ਤੇ ਉਹਨਾਂ ਨੂੰ ਜਿਹੜਾ ਮਿਲਣ ਦੀ ਜਿਹੜੀ ਇਜਾਜ਼ਤ ਆ ਉਹ ਪ੍ਰਸ਼ਾਸਨ ਵੱਲੋਂ ਨਹੀਂ ਦਿੱਤੀ ਗਈ, ਤਾਂ ਅੱਜ ਉਹ ਬਰੰਗ ਪਰਤ ਰਹੇ ਨੇ। ਸੋ ਅਸੀਂ ਗੱਲਬਾਤ ਕਰਦੇ ਹਾਂ। ਮਾਨ ਸਾਹਿਬ, ਸਿਹਤਾਂ ਠੀਕ ਹੈ ਨਾ ਜੀ?
ਹਾਂ ਹਾਂ, ਬਿਲਕੁਲ ਠੀਕ।
ਕੋਈ ਫਰਕ ਹੈ ਪਹਿਲਾਂ ਨਾਲੋਂ? ਕਿਵੇਂ ਜਿਸ ਤਰ੍ਹਾਂ ਪਹਿਲਾਂ ਹੁਣ ਲਗਾਤਾਰ ਕੋਈ ਦਿੱਕਤ ਤਾਂ ਨਹੀਂ ਹੈ ਸਿਹਤ ਦੇ ਵਿੱਚ ਕੋਈ?
ਨਾ ਕੋਈ ਲੱਗਦੀ ਹੈ ਤੁਹਾਨੂੰ?
ਓਕੇ ਹੈ ਕੰਮ ਹੈ?
ਬਿਲਕੁਲ।
ਹਾਂ, ਦੇਖੋ ਮੇਰਾ ਢਿੱਡ ਫੇਹ ਕੇ ਦੇਖ ਲਓ, ਇੱਟੇ ਵਰਗਾ ਹੈ, ਤੇ ਤੁਹਾਡੇ ਬੁਲਬੁਲੇ ਆਏ ਹੋਏ ਆ ਢਿੱਡ ਦੇ ਵਿੱਚ।
ਇਹ ਫਾਸਟ ਫੂਡ ਕਰਕੇ।
ਤੇ ਤੁਸੀਂ ਆਪਣੇ ਸਿਹਤ ਦੇ ਬਾਰੇ ਮੈਨੂੰ ਦੱਸੋ, ਮੈਂ ਠੀਕ ਹਾਂ।
ਚਲੋ ਚੰਗੀ ਗੱਲ ਹੈ, ਪਰਮਾਤਮਾ ਚੜ੍ਹਦੀ ਕਲਾ ਚ ਰੱਖੇ। ਇਹ ਕਾਰਨ ਕੀ ਹੈ ਕਿ ਇਹ ਮਿਲਣ ਕਿਉਂ ਨਹੀਂ ਦਿੱਤਾ ਜਾ ਰਿਹਾ? ਕਹਿੰਦੇ ਹਸਪਤਾਲ ਤੇ ਜਿਹੜਾ ਮਰਜ਼ੀ ਆ ਸਕਦਾ ਹੈ, ਜਿਹਨੂੰ ਮਰਜ਼ੀ ਇਜਾਜ਼ਤ ਮਿਲ ਸਕਦੀ ਹੈ, ਤੁਹਾਨੂੰ ਮਿਲਣ ਕਿਉਂ ਨਹੀਂ ਦਿੱਤਾ ਜਾ ਰਿਹਾ? ਕਾਰਨ ਕੀ ਹੈ ਇਹ?
ਇਹ ਸਿੱਖਾਂ ਦੇ ਉੱਤੇ ਪਾਬੰਦੀ ਲਾਈ ਹੋਈ ਹੈ ਹਿੰਦੂਤਵਾ ਨੇ। ਇਹ ਵਜ੍ਹਾ ਹੈਗੀ ਹੈ ਕਿ ਅਸੀਂ ਆਜ਼ਾਦ ਨਹੀਂ ਹੈ। ਸਿੱਖ ਕੌਮ 1947 ਤੋਂ ਗੁਲਾਮ ਚੱਲ ਰਹੀ ਹੈ ਤੇ ਹਿੰਦੂਤਵਾ ਦੀ ਮੋਦੀ ਸਰਕਾਰ ਨੇ ਕੈਨੇਡਾ ਦੇ ਵਿੱਚ ਵੀ ਸਿੱਖ ਮਰਵਾਤੇ ਹੈ, ਅਮਰੀਕਾ ਦੇ ਵਿੱਚ ਪੰਨੂ ਨੂੰ ਮਰਵਾਉਣ ਦੀ ਕੋਸ਼ਿਸ਼ ਕੀਤੀ ਗਈ ਸੀ, ਬਰਤਾਨੀਆ ਦੇ ਵਿੱਚ ਖੰਡੇ ਨੂੰ ਮਾਰ ਦਿੱਤਾ ਗਿਆ ਹੈ, ਪਾਕਿਸਤਾਨ ਦੇ ਵਿੱਚ ਪੰਜਵੜ ਨੂੰ ਮਾਰ ਦਿੱਤਾ ਹੈ, ਲਖਬੀਰ ਸਿੰਘ ਰੋਡੇ ਨੂੰ ਮਾਰ ਦਿੱਤਾ ਹੈ ਤੇ ਇੱਥੇ ਹਰਿਆਣੇ ਦੇ ਵਿੱਚ ਦੀਪ ਸਿੰਘ ਸਿੱਧੂ ਨੂੰ ਮਾਰਤਾ ਹੈ, ਪੰਜਾਬ ਦੇ ਵਿੱਚ ਮੂਸੇਵਾਲੇ ਨੂੰ ਮਾਰ ਦਿੱਤਾ ਹੈ, ਹਰੀਨੌ ਨੂੰ ਮਾਰ ਦਿੱਤਾ ਹੈਗਾ। ਸਿੱਖਾਂ ਦੇ ਉੱਤੇ ਬਹੁਤ ਭਾਰੀ ਜ਼ੁਲਮ ਹੋ ਰਿਹਾ ਹੈ ਇੰਟਰਨੈਸ਼ਨਲ ਪੱਧਰ ਦੇ ਉੱਤੇ ਤੇ ਅਸੀਂ ਚਾਹੁੰਦੇ ਹਾਂ ਕਿ ਜਿਹੜੇ ਇੰਟੈਲੀਜੈਂਸ ਦੀ ਬੀਬੀ ਗਬਾਰਡ ਆਈ ਸੀਗੀ, ਉਹ ਜਰਾ ਅਸਲੀ ਚੀਜ਼ਾਂ ਆਪਣੀ ਇੰਟੈਲੀਜੈਂਸ ਤੋਂ ਦੇਖ ਕੇ ਫੇਰ ਰਾਏ ਬਣਾਏ।
ਹੂੰ ਹੂੰ
ਜੋ ਮੋਦੀ ਤੇ ਰਾਜਨਾਥ ਸਿੰਘ ਨੇ ਕਿਹਾ ਕਿ ਇੱਥੇ ਖਾਲਿਸਤਾਨ ਦਾ ਰੌਲਾ ਪੈ ਗਿਆ ਹੈ, ਤੇ ਖਾਲਿਸਤਾਨ ਕੋਈ ਮਾੜੀ ਗੱਲ ਨਹੀਂ ਹੈ। ਇਹ ਇੱਕ ਇਹੋ ਜਿਹਾ ਕਸਬਾ ਹੋਊਗਾ ਪਰਮਾਣੂ ਹਥਿਆਰਾਂ ਦੇ ਨਾਲ ਲੱਦੇ ਹੋਏ Islamic Pakistan, Hindu India, comrade ਚੀਨ ਦੇ ਵਿਚਾਲੇ ਇੱਕ ਬਹੁਤ ਵਧੀਆ ਨਿਰਪੱਖ ਦੇਸ਼ ਖਾਲਿਸਤਾਨ ਬਣੂਗਾ, ਜਿਹਦੇ ਨਾਲ ਦੱਖਣ ਏਸ਼ੀਆ ਦੇ ਵਿੱਚ ਪਰਮਾਣੂ ਹਥਿਆਰਾਂ ਦਾ ਲੜਾਈ ਦਾ ਖਤਰਾ ਨਹੀਂ ਰਹੂਗਾ।
ਮਾਨ ਸਾਹਿਬ, ਬੀਜੇਪੀ ਸਰਕਾਰ ਪਤਾ ਕੀ ਕਹਿ ਰਹੀ ਹੈ? ਅਮਿਤ ਸ਼ਾਹ ਬਿਆਨ ਦੇ ਰਹੇ ਨੇ, ਕਹਿੰਦੇ ਜੋ ਸਿੱਖਾਂ ਲਈ ਕੰਮ ਬੀਜੇਪੀ ਨੇ ਕੀਤਾ, ਕਹਿੰਦੇ ਉਹ ਕੋਈ ਸਰਕਾਰ, ਕੇਂਦਰ ਦੀ ਸਰਕਾਰ ਕਰ ਨਹੀਂ ਸਕਦੀ। ਤੁਹਾਨੂੰ ਲੱਗਦਾ ਕੋਈ ਅਜਿਹਾ ਕੰਮ ਕੀਤਾ ਕੋਈ ਬੀਜੇਪੀ ਸਰਕਾਰ ਨੇ?
ਜਿਹੜਾ ਬਕਵਾਸ ਉਹਨੇ ਕੀਤਾ ਦਰਬਾਰ ਸਾਹਿਬ, ਇਹ ਗੁਰੂ ਗ੍ਰੰਥ ਸਾਹਿਬ ਦੇ ਬਾਰੇ, ਉਹ ਅਸੀਂ ਮਾਫ ਕਰ ਦਾਂਗੇ ਉਹਨੂੰ ਕਦੇ? ਉਹਨੇ ਤਾਂ ਮੁਸੀਬਤ ਪਾਤੀ ਹੈ। ਹੁਣ ਤਾਂ ਮੋਦੀ ਬਾਹਰ ਨਹੀਂ ਜਾ ਸਕਦਾ ਹੈ ਕਿ ਉੱਥੇ ਸਿੱਖਾਂ ਨੇ ਮੁਜ਼ਾਹਰੇ ਕਰਨੇ ਹੈ, ਇੱਥੇ ਵੀ ਕਰਨੇ ਹੈ। ਜਿਹੜਾ ਯੱਬ ਪਾਇਆ ਹੈ ਅਮਿਤ ਸ਼ਾਹ ਨੇ, ਕਿਹੜੇ ਕੰਮ ਉਹਨੇ ਕੀਤੇ ਆ, ਦੱਸੋ ਮੈਨੂੰ।
ਮਤਲਬ ਅਕਾਲੀ ਦਲ ਦਾ ਕੀ ਲੱਗਦਾ, ਜਿਹੜਾ ਖਿਲਾਰਾ ਲਗਾਤਾਰ ਚੱਲ ਰਿਹਾ ਹੈ, 28 ਨੂੰ ਕਹਿੰਦੇ ਇਕੱਠ ਰੱਖ ਲਿਆ, ਕਹਿੰਦੇ ਅਸੀਂ ਰੋਸ ਪ੍ਰਦਰਸ਼ਨ ਕਰਾਂਗੇ, ਉਧਰ ਬਜਟ ਹੋਵੇਗਾ ਅਕਾਲੀ ਦਲ ਦਾ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ, ਇਹ ਖਿਲਾਰਾ ਕਿਵੇਂ ਲੱਗਦਾ ਤੁਹਾਨੂੰ? ਇਹ ਮਿਟਣ ਦਾ ਨਾਮ ਲੱਗਾ? ਦੂਜੇ ਪਾਸੇ ਰਾਜਨੀਤੀ ਪਾਰਟੀਆਂ ਕਹਿ ਰਹੀਆਂ ਅਕਾਲੀ ਦਲ ਦਾ ਹੋਣਾ ਬੜਾ ਜ਼ਰੂਰੀ ਹੈ।
ਪਤਾ ਨਹੀਂ ਜੀ, ਇਹ ਅਸੀਂ ਤਾਂ ਜਿਉਂਦੇ ਜਾਗਦੇ ਹੈਗੇ ਆ, ਸਾਨੂੰ ਤੁਸੀਂ ਦੇਖ ਲਿਆ, ਸਾਡੀ ਸਿਹਤ ਦੇ ਬਾਰੇ ਵੀ ਪੁੱਛਿਆ ਹੈਗਾ, ਤੰਦਰੁਸਤ ਹੈਗੇ ਆ। ਤੁਹਾਨੂੰ ਜਿਹਦਾ ਫਿਕਰ ਹੈਗਾ ਉਹ ਪੁੱਛੋ।
ਤੇ ਹੁਣ ਕੀ ਲੱਗਦਾ ਕਿਸਾਨਾਂ ਦੇ ਪ੍ਰਤੀ ਕਿਵੇਂ ਡਟ ਕੇ ਪਹਿਰਾ ਦੋਗੇ? ਕਿਉਂਕਿ ਕਿਸਾਨ ਲੀਡਰ ਅੰਦਰ ਕਰ ਦਿੱਤੇ ਗਏ ਨੇ, ਬਾਕੀ ਕਿਸਾਨ ਪਤਾ ਨਹੀਂ ਕਿੱਥੇ ਨੇ, ਭਾਂਡੇ ਗਾਇਬ ਨੇ, ਬਿਸਤਰੇ ਗਾਇਬ ਨੇ, ਕਹਿੰਦੇ ਕੀ ਨਾਮ ਹੈ, ਟਰਾਲੀਆਂ ਗਾਇਬ ਨੇ।
ਜਿੱਦਣ ਤੁਸੀਂ ਸਾਰੇ ਵੋਟਾਂ ਪਾਓਗੇ, ਉਹਦੇ ਨਾਲ ਹੀ ਕਰ ਲਾਂਗੇ।
ਹਾਂ, ਜੇ ਇਹ ਕਾਮਰੇਡ ਕਿਸਾਨ ਆਮ ਪਾਰਟੀ ਨੂੰ ਵੋਟ ਪਾ ਕੇ ਉਸ ਨੂੰ ਸੰਗਰੂਰ ਤੋਂ ਜਿਤਾਉਣਗੇ, ਫਿਰ ਹਾਲਾਤ ਇਹੋ ਜਿਹੇ ਹੀ ਹੋਣਗੇ ਜਿਹੋ ਜਿਹੇ ਅੱਜ ਹੈਗੇ ਆ।
ਲਾਸਟ ਸਵਾਲ, ਧਾਮੀ ਨੇ ਦੁਬਾਰਾ ਫਿਰ ਅਹੁਦਾ ਸੰਭਾਲਿਆ, ਕੀ ਲੱਗਾ ਧਾਮੀ ਨੇ ਦੁਬਾਰਾ ਫਿਰ ਅਹੁਦਾ ਸੰਭਾਲ ਲਿਆ, ਕਹਿੰਦੇ ਹੁਣ ਸਿੱਖ ਪੰਥ ਚੜ੍ਹਦੀ ਕਲਾ ਦੇ ਵਿੱਚ ਜਾਊਗਾ, ਕੀ ਲੱਗਦਾ ਦੁਬਾਰਾ ਕੋਈ ਲੱਗਦਾ ਕੋਈ ਕੰਮਕਾਰ ਹੋਊਗਾ ਵੀ?
ਜਿਹੜਾ ਗੈਰਤ ਵਾਲਾ ਸਿੱਖ ਹੁੰਦਾ ਹੈ, ਉਹ ਥੁੱਕ ਕੇ ਚੱਟਦਾ ਨਹੀਂ ਕਦੇ।
ਸੋ ਬਿਲਕੁਲ ਇਹ ਸਨ simranjit singh mann, ਜਿਹਨਾਂ ਗੱਡੀ ਦੇ ਵਿੱਚ ਬਰੰਗ ਪਰਤ ਰਹੇ ਨੇ। ਸੋ ਪ੍ਰਾਈਵੇਟ ਹਸਪਤਾਲ ਦੇ ਵਿੱਚ ਜੇਕਰ ਗੱਲ ਕੀਤੀ ਜਾਵੇ ਤਾਂ jagjit singh dallewal ਜਿਹੜੇ ਕਿਸਾਨ ਆਗੂ ਨੇ, ਤਾਂ ਉਹ ਐਡਮਿਟ ਨੇ, ਤਾਂ ਉਹਨਾਂ ਨੂੰ ਜਿਹੜਾ ਭਰਤੀ ਕਰਾਇਆ ਗਿਆ, ਪਰ ਕਿਤੇ ਨਾ ਕਿਤੇ ਜਿਹੜਾ ਮਿਲਣ ਦੀ ਇਜਾਜ਼ਤ ਆ ਉਹ ਨਹੀਂ ਦਿੱਤੀ ਗਈ, ਤਾਂ ਉਹ ਬਾਹਰ ਮੀਡੀਆ ਦੇ ਨਾਲ ਗੱਲਬਾਤ ਕਰਕੇ ਰੰਗ ਪਰਤ ਰਹੇ ਨੇ। ਕਾਰਨ ਕੀ ਆ, ਵਜ੍ਹਾ ਕੀ ਆ, ਉਹ ਸਾਰੀ ਜਿਹੜੀ ਗੱਲਬਾਤ ਹੈ ਮੀਡੀਆ ਦੇ ਸਾਹਮਣੇ ਰੱਖੀ ਹੈ ਤੇ ਉਹਨਾਂ ਨੇ ਸਿੱਧੇ ਤੌਰ ਤੇ ਸੈਂਟਰ ਸਰਕਾਰ ਯਾਨੀ ਕਿ ਮੋਦੀ ਦੀ ਸਰਕਾਰ ਤੇ ਜਿਹੜੇ ਨੇ ਤਿੱਖੇ ਨਿਸ਼ਾਨੇ ਸਾਧੇ ਨੇ। ਤਾਂ ਕਿਤੇ ਨਾ ਕਿਤੇ ਆਪਾਂ ਕਹਿ ਸਕਦੇ ਜਿਹੜਾ ਕਾਫਲਾ ਉਹ ਦੁਬਾਰਾ ਬਰੰਗ ਪਰਤਦਾ ਜਿਹੜਾ ਨਜ਼ਰ ਆ ਉਹ ਆ ਰਿਹਾ ਹੈ। ਪਟਿਆਲਾ ਤੋਂ ਅਮਰਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।